ਕੁੜੀ ਨੂੰ ਚਾਹ ਦੀ ਘੁੱਟ ਬਣਾ ਦਿਓ ਮੈਨੂੰ।
ਕੋਈ ਨਾ, ਕੱਪੜੇ ਤੈਅ ਕਰ ਦੇ ਉਹਨਾਂ ਟਾਈਮ ਬਣਾ ਦਾਂਗੇ ਚਾਹ ਵੀ ਤੈਨੂੰ।
ਫਿਰਦੀਆਂ ਰਹੋ ਪੈਰ ਮਾਰਦੀਆਂ।
ਹਰੇ ਭਾਂਡੇ ਪਏ ਨੇ ਮਾਂਜਣ ਵਾਲੇ, ਪਹਿਲਾਂ ਭਾਂਡੇ ਮਾਂਜ ਲੈ।
ਕਰ ਦਿੰਦੀ ਆ ਤੈ।
ਓਏ ਹੁਣ ਤਾਂ ਰੋਟੀ ਖਾਧੀ ਹੁੰਦੀ, ਫਿਰ ਤੈਨੂੰ ਚਾਹ ਵੀ ਭੋਕੜੇ ਵੀ ਲੱਗ ਗਏ। ਤੇ ਸਾਨੂੰ ਤਾਂ ਕੰਮ ਧੰਦਾ ਕਰ ਲੈਣ ਦੇ ਪਹਿਲਾਂ ਤੂੰ।
ਨਹੀਂ, ਮੈਂ ਤਾਂ ਐਂ ਕਹਿੰਦੀ ਵੀ ਰੋਟੀ ਹਾਜ਼ਮੇ ਆ ਜਾਂਦੀ ਘੁੱਟ, ਤਾਂ ਕਿਹਾ ਮੈਂ ਵੀ ਬਣਾ ਦੋ। ਰੋਟੀ ਤਾਂ ਮੈਨੂੰ ਪਤਾ ਵੀ ਰੋਟੀ ਖਾਧੀ ਐ।
ਤੇ ਅਸੀਂ ਵੀ ਨੀ ਪੀਤੀ ਹੈਗੀ ਚਾਹ, ਸਾਡੇ ਕਿਹੜਾ ਰੋਟੀ ਹਾਜ਼ਮੇ ਨਹੀਂ ਆਈ ਹੈਗੀ। ਇਹ ਤੂੰ ਹੀ ਕਹਿਣ ਲੱਗ ਕਰਨ ਲੱਗ ਜਾਂਦੀ ਆ ਬਸ।
ਮੈਂ ਤੁਹਾਡੇ ਨਾਲ ਰਲ ਗਈ, ਤੁਸੀਂ ਮਟਿਆਰਾਂ ਹੋ, ਮੈਂ ਬੁੜੀ ਆ।
ਕੋਈ ਨਾ, ਬਣਾ ਲਾਂਗੇ ਫਿਰ ਚਾਹ, ਕੰਮ ਤਾਂ ਕਰ ਲਈਏ।
ਮੈਂ ਦੀਪ ਜੀ ਝਾੜੂ ਕਰਤਾ, ਤੂੰ ਬਣਾ ਕੇ ਦੇ ਘੁੱਟ, ਇਹਦੇ ਕੋਲ ਤਾਂ ਜਵਾਬ ਹੀ ਹੈ।
ਬਣਾਉਣੀ ਆ ਮੰਮੀ, ਦਸ ਮਿੰਟਾਂ ਤੱਕ ਬਣਾਉਣੀ ਆ।
ਬਣਾ ਲਓ ਦੀਦੀ, ਤੁਸੀਂ ਬਣਾ ਲਓ। ਇਹ ਤਾਂ ਜਿੰਨਾ ਟਾਈਮ ਹੁਣ ਆਪਾਂ ਚਾਹ ਨੀ ਨਾ ਬਣਾ ਕੇ ਦਿੰਦੇ, ਉਨਾ ਟਾਈਮ ਇਹੀ ਕੰਨ ਖਾਈ ਜਾਊਗੀ ਫਿਰ, ਤੂੰ ਬਣਾ ਦੇ, ਤੂੰ ਬਣਾ ਦੇ। ਬਣਾ ਕੇ ਕੰਮ ਨਿਬੇੜ ਪਰਾਂ।
ਬਣਾਉਣੀ ਆ ਬਣਾਉਣੀ ਆ, ਤੂੰ ਪੀਵੇਂਗੀ?
ਨਾ, ਮੈਂ ਤਾਂ ਨਹੀਂ ਪੀਂਦੀ ਹੈਗੀ। ਇਸੇ ਨੂੰ ਹੀ ਦੇ ਦੇ।
ਤੇ ਭਾਂਡੇ ਮਾਂਜੀ ਜਾਂਦੀ ਹੈਗੀ ਤੇ ਹੋਰ ਚਾਹ ਭਾਲਦੀ ਹੈਗੀ। ਸਵੇਰ ਵਾਲੇ ਭਾਂਡੇ ਚੱਕੇ ਨਹੀਂ ਗਏ ਹੈਗੇ, ਹੁਣ ਚਾਹ ਬਣਾ ਦੇ ਇਹਦੇ ਵਾਸਤੇ।
ਨਿਮੇੜ ਲਿਆ ਕਰੋ ਫਿਰ।
ਵਿਹਲੀ ਬੈਠੀ ਹੁਕਮ ਮਾਰੀ ਜਾਂਦੀ ਹੈ ਵੀ ਆਹ ਕਰ ਦੋ, ਆਹ ਕਰ ਦੋ, ਆਹ ਕਰ ਦੋ, ਆਹ ਕੁਛ ਕਰ ਲੈਂਦੇ ਆ।
ਦੋ ਜਾਣੀਆਂ, ਦੋ ਜਣੇ ਤੋਂ ਕੰਮ ਨਹੀਂ ਨਿਬੜਦਾ ਹੈਗਾ। ਇਹਨਾਂ ਕੀ ਕਮਾਂਦਰਾ ਕਰਦੀਆਂ ਤੁਸੀਂ ਵੀ ਸਾਰਾ ਦਿਨ ਹੱਥ ਮਾਰੀ ਜਾਂਦੇ ਇਹਨਾਂ ਤੇ।
ਆਹ ਲਓ ਫੜੋ ਚਾਹ, ਹੁਣ ਦੋ ਵਜੇ ਤੋਂ ਪਹਿਲਾਂ ਨਾ ਮੰਗਿਓ।
ਕੋਈ ਨੀ। ਪਹਿਲਾਂ ਇਹਨਾਂ ਦੀ ਰੋਟੀ ਖਾ ਜਮੀ ਆ ਜੂਗੀ, ਮੈਨੂੰ ਪਾਈ ਨੂੰ ਹੁਣ ਪੀ ਕੇ।
ਤੋਰਾ ਫਿਰ ਤਾਂ ਕਰਦੇ ਨਹੀਂ, ਰੋਟੀ ਹਾਜ਼ਮ ਕਿੱਥੋਂ ਆ ਜਾ ਤੁਹਾਡੇ?
ਤੋਰੇ ਫਿਰ ਨੂੰ ਕੀ ਕਰ ਲਾਂ ਮੈਂ?
ਮਾੜਾ ਮੋਟਾ ਤੁਰ ਫਿਰ ਲਿਆ ਕਰੋ, ਇੱਕ ਥਾਂ ਤੇ ਬੈਠੇ ਰਹਿੰਦੇ ਹੋਗੇ।
ਜਾਂ ਜਾਂ ਬੈਠਾ ਹੈ ਕੰਮ ਕਰ ਲੈਣੀ ਆ ਮੈਂ। ਹੁਣ ਤੁਸੀਂ ਦੋ ਜਾਣੇ ਹੋ ਗਏ, ਮੈਂ ਵਿੱਚ ਐਵੇਂ ਫਸੀ ਜਾਵਾਂ ਤੁਹਾਡੇ।
ਉਹ ਤੋਰਾ ਫੇਰਾ ਕਰ ਲਿਆ ਕਰੋ, ਕੰਮ ਤਾਂ ਨਹੀਂ ਕਹਿੰਦੇ ਅਸੀਂ ਵੀ ਤੁਸੀਂ ਕੰਮ ਕਰੋ।
ਹੋਰ ਦੀਦੀ, ਹੁਣ ਵਿਹਲੇ ਹੋਏ ਆ ਮੈਂ ਤਾਂ।
ਹੋਰ ਸਵੇਰ ਦੇ ਲੱਗੇ ਹੋਏ ਆ।
ਪਈ ਹੋਣੀ ਆ ਨਾ ਮੈਨੂੰ ਲੱਗਦਾ ਇੱਧਰ।
ਮੰਮੀ ਤੇ ਇੱਧਰ ਪਈ ਆ, ਹੁਣ ਕਿਹੜਾ ਆਪਣੇ ਬੈਠਣ ਦੇਣਾ, ਹੁਣ ਕਹਿ ਦੂਗੀ ਚਾਹ ਬਣਾ ਦਿਓ, ਰੋਟੀ ਲਿਆ ਦਿਓ, ਵਿਹਲੀ ਬੈਠੀ ਮੰਗੀ ਜਾਂਦੀ ਹੈ।
ਹੂੰ ਪੀ ਕੇ ਚਾਹ। ਠੀਕ ਆ, ਚਾਹ ਤੋਂ ਬਾਅਦ ਕਹਿ ਦੂੰਗੀ ਹੁਣ ਸਬਜ਼ੀ ਸੁਬਜ਼ੀ ਚੀਰ ਲਓ ਕੋਈ, ਫਿਰ ਲੇਟ ਹੋ ਜਾਂਦੇ ਆ, ਟਾਈਮ ਨਾਲ ਰੋਟੀ ਪਾਣੀ ਕਰ ਲਿਆ ਕਰੋ।
ਸਾਰਾ ਦਿਨ ਨੀ ਟਿਕਣ ਦਿੰਦੀ ਬੁੜੀ ਜੀ ਇਹ।
ਸਹੀ ਗੱਲ ਆ, ਮੈਂ ਜੀ ਅੱਕਿਆ ਪਿਆ ਵਾ, ਬੈਠਣ ਵੀ ਨੀ ਦਿੰਦੀ ਹੈਗੀ। ਜੇ ਕੋਈ ਕੰਮ ਕਰਦੇ ਹੋਵਾਂਗੇ, ਵਿੱਚੋਂ ਹਟ ਕੇ ਕਹੂਗੀ ਪਹਿਲਾਂ ਮੈਨੂੰ ਆਹ ਚੀਜ਼ ਲਿਆ ਦਿਓ, ਫਿਰ ਬਾਅਦ ਚ ਇਹ ਕੰਮ ਕਰ ਲਿਓ। ਜੇ ਬੰਦੇ ਨੂੰ ਕੰਮ ਤਾਂ ਕਰ ਲੈਣ ਦੇ।
ਪਤਾ ਨਹੀਂ ਕੀ ਕਰੀ ਜਾਂਦੀਆਂ ਨੇ। ਨਹੀਂ ਮਨਦੀਪ, ਚਾਹ ਬਣਾ ਲਓ ਘੁੱਟ, ਟਾਈਮ ਹੋਇਆ ਪਿਆ, ਭੁੱਖ ਲੱਗੀ ਪਈ ਐ।
ਹਾਂ ਮੰਮੀ। ਮੰਮੀ, ਅੱਧਾ ਘੰਟਾ ਤਾਂ ਹੋਇਆ ਤੈਨੂੰ ਚਾਹ ਪੀ ਕੇ ਹਟੀ ਨੂੰ।
ਫਿਰ ਹੁਣ ਟਾਈਮ ਹੋਇਆ ਪਿਆ, ਟਾਈਮ ਤੇ ਕਰ ਲਓ ਚਾਹ।
ਮੁੱਲ ਦਾ ਦੁੱਧ ਆ, ਦੋ ਵਜੇ ਬਣੂਗੀ ਮੰਮੀ ਚਾਹ, ਹੁਣ ਇਹ ਤੋਂ ਪਹਿਲਾਂ ਨਹੀਂ ਬਣਦੀ ਚਾਹ।
ਅਸੀਂ ਤਾਂ ਹੁਣ ਵਿਹਲੇ ਹੋ ਕੇ ਬੈਠੇ ਹਾਂ, ਦਸ ਮਿੰਟ ਵੀ ਨਹੀਂ ਹੋਏ ਹੈਗੇ, ਤੂੰ ਦੋਵੇਂ ਨੇ ਜਦ ਦੀ ਬੈਠੀਆਂ ਨੇ ਸਾਨੂੰ।
ਥੋੜਾ ਤਾਂ ਕੰਮ ਹੀ ਨਹੀਂ ਨਿਬੜਦਾ ਹੈਗਾ, ਏਕਾ ਕਰ ਲੈਣੀ, ਮੂੰਹ ਜੋੜ ਕੇ ਬਹਿ ਜਾਣੀ।
ਸਾਰਾ ਦਿਨ ਕੰਮ ਲਾਈ ਰੱਖਦੇ ਹੋ ਤੁਸੀਂ ਤਾਂ, ਕਿਤੇ ਰੋਟੀ ਕਿਤੇ ਚਾਹ ਕਰ ਦੋ, ਕਿਤੇ ਰੋਟੀ ਕਿਤੇ ਚਾਹ, ਤੇਰੇ ਨਹੀਂ
ਮੈਂ ਬੈਠਣਾ ਤਾਂ ਹੈਗੀ, ਜਦੋਂ ਕੰਮ ਕਰ ਲੈ।
ਫਿਰ ਟਾਈਮ ਤੇ ਤਾਂ ਭੁੱਖ ਲੱਗਦੀ ਐ ਬੰਦੇ ਨੂੰ ਹੁਣ।
ਲੋਟ ਆਉਂਦਾ ਕੱਲੀ ਦਾ।
ਸਾਨੂੰ ਵੀ ਭੁੱਖ ਤਾਂ ਲੱਗਦੀ, ਹੁਣ ਬਣਾ ਲਾਂਗੇ, ਕਿਸੇ ਚੀਜ਼ ਦਾ ਟਾਈਮ ਵੀ ਹੁੰਦਾ ਗਾ। ਹੁਣ ਐ ਤਾਂ ਜਦੋਂ ਜੀ ਕਰੇ ਉਹਦੀ ਬਣਾ ਲੇ।
ਤੂੰ ਤਾਂ ਸਾਰਾ ਦਿਨ ਊਈਂ ਔਖੀਆਂ ਹੋਈਆਂ ਰਹੀਆਂ ਮੇਰੇ ਤੇ।
ਔਖੀ ਹੁਣ ਇਹ ਚ ਕਿਹੜੀ ਗੱਲ ਹੈਗੀ? ਕੋਈ ਗੱਲ ਨਹੀਂ, ਬਣਾ ਲੈਂਦੇ ਚਾਹ। ਐ ਕਰੋ ਦੀਦੀ, ਫਿਰ ਤੁਸੀਂ ਬਣਾ ਲਓ ਚਾਹ।
ਤੂੰ ਬਣਾ ਲੈ ਗੁਰਪ੍ਰੀਤ, ਹੁਣ ਤਾਂ ਮੈਂ ਕੰਮ ਕਰਕੇ ਹਟੀ ਆਂ, ਝਾੜੂ ਕੱਢ ਕੇ ਹਟੀ ਆਂ।
ਕੰਮ ਤਾਂ ਐਵੇਂ ਮੈਂ ਵੀ ਕੀਤਾ ਸੀਗਾ, ਫਿਰ ਬਣਾ ਲੈਂਦੀ ਨਾ ਦੀਦੀ ਤੂੰ।
ਕੋਈ ਨਾ, ਤੂੰ ਬਣਾ ਲੈ ਚਾਹ, ਕੁਛ ਨਹੀਂ ਹੁੰਦਾ।
ਚਲੋ ਕੋਈ ਨਾ, ਮੈਂ ਬਣਾ ਲੈਂਦੀ ਹਾਂ ਫਿਰ। ਹੋਰ ਫਿਰ ਤੂੰ ਬਣਾ ਲਾ ਚਾਹ, ਵੀ ਕੰਮ ਮੈਂ ਵੀ ਕੀਤਾ ਹੀ ਆ ਹੁਣ।
ਚਾਹ ਹੀ ਲੋਟ ਆਉਂਦੀ ਇਹਦੀ, ਸਾਰਾ ਦਿਨ ਸਾਰਾ ਦਿਨ ਕੰਮ ਲਾਈ ਰੱਖਦੀ ਹੈਗੀ, ਵਿਹਲੀ ਬੈਠੀ ਰਹਿੰਦੀ ਆਪ ਤਾਂ ਸਾਰਾ ਦਿਨ।
ਮਨਦੀਪ, ਜੇ ਰੋਟੀ ਬਣ ਗਈ ਪੁੱਤ ਮੈਨੂੰ ਫੜਾ ਆਂਦੀ।
ਮੰਮੀ, ਰੋਟੀ ਤਾਂ ਬਣੀ ਪਈ ਹੈ, ਮੈਂ ਪਹਿਲਾਂ ਮਸ਼ੀਨ 'ਚ ਕੱਪੜੇ ਪਾਏ, ਮੈਂ ਫੇਰ ਦਿੰਦੀ ਆ ਮੰਮੀ ਰੋਟੀ।
ਮੈਂ ਇਹ ਕਹਿੰਦੀ ਭੁੱਖ ਲੱਗੀ ਪਈ ਐ ਮੈਨੂੰ।
ਤੇ ਤੂੰ ਮੰਮੀ ਸਾਰਾ ਦਿਨ ਹੀ ਭੁੱਖ ਲੱਗਦੀ ਰਹਿੰਦੀ ਹੈ, ਜਦੋਂ ਮਰਜ਼ੀ ਦੇਖ ਲਓ, ਕਿਤੇ ਚਾਹ ਮੰਗਦੀ ਰਹਿੰਦੀ, ਕਿਤੇ ਰੋਟੀ ਮੰਗਦੀ ਰਹਿੰਦੀ ਹੈ।
ਤੇ ਭੁੱਖ ਲੱਗੀ ਐ ਤਾਂ ਹੀ ਮੈਂ ਤੇਥੋਂ ਮੰਗਦੀ, ਕਿਉਂ ਇੰਨੀ ਔਖੀ ਹੋਈ ਜਾਂਦੀ ਐ ਤੂੰ ਮੇਰੇ ਤੇ?
ਔਖੀ ਹੋਣ ਵਾਲੀ ਕੀ ਗੱਲ ਇਹਦੇ ਵਿੱਚ?
ਔਖੀ ਬੋਲਦੀ ਜਦੋਂ ਤੈਨੂੰ ਮੈਂ ਬੁਲਾਉਣੀ ਆ। ਤੂੰ ਸਾਰਾ ਦਿਨ ਔਖੀ ਰਹਿੰਦੀ ਐ, ਜਦੋਂ ਮੈਂ ਤੈਨੂੰ ਬੁਲਾਉਂਦੀ ਉਦੋਂ ਔਖੀ ਬੋਲਦੀ ਆ। ਮੈਂ ਦਵਾਈ ਲੈਣੀ ਆ, ਮੈਂ ਤਾਂ ਰੋਟੀ ਮੰਗਦੀ ਤੇਥੋਂ।
ਮੰਮੀ, ਔਖੀ ਵਾਲੀ ਕੀ ਗੱਲ ਹੈ ਇਹਦੇ ਵਿੱਚ?
ਪਹਿਲਾਂ ਫੜਾ ਆਂਦੀ ਕੱਪੜੇ, ਫੇਰ ਪਾ ਲਈ, ਸਾਰਾ ਦਿਨ ਹੀ ਪਿਆ।
ਮੈਂ ਤਾਂ ਮੰਮੀ ਪਹਿਲਾਂ ਕੱਪੜੇ ਧੋਣੀ ਹੈ, ਬਾਅਦ ਚ ਰੋਟੀ ਦੇਊਂਗੀ। ਗੁਰਪ੍ਰੀਤ ਨੂੰ ਕਹਿ ਦੋ, ਗੁਰਪ੍ਰੀਤ ਦੇ ਦੂਗੀ ਰੋਟੀ।
ਗੁਰਪ੍ਰੀਤ, ਰੋਟੀ ਲਿਆਂਦੀ ਮੈਨੂੰ, ਤੂੰ ਫੇਰ ਲਾ ਲਈ ਪੋਚੇ।
ਮੈਂ ਹੁਣ ਪੋਚੇ ਲਾਈ ਜਾਂਦੀ ਹੁਣ।
ਪੋਚੇ ਫੇਰ ਲਾ ਲਈ ਠਹਿਰ ਕੇ, ਮੈਂ ਦਵਾਈ ਲੈਣੀ ਐ, ਖੋਹ ਪਈ ਜਾਂਦੀ ਐ ਮੇਰੀ।
ਲੈ ਹੁਣ ਮੇਰੇ ਕੋਲ ਗੈਲਰੀ ਰਹਿ ਗਈ ਸੀ ਪੋਚੇ ਲਾਉਣ ਵਾਲੀ, ਹੁਣ ਮੈਂ ਦੂਰੀ ਵਾਰ ਫੇਰ ਸਾਰਾ ਕੋਈ ਕੰਮ ਕਰੂੰਗੀ, ਪਹਿਲਾਂ ਤਾਂ ਰੋਟੀ ਫੜਾਵਾਂ।
ਰੋਟੀ ਫੜਾ ਦੇ ਪੁੱਤ ਪਹਿਲਾਂ ਮੈਨੂੰ। ਉਹਨੂੰ ਵੱਡੀ ਨੂੰ ਕਿਹਾ, ਉਹ ਕਹਿੰਦੀ ਪਹਿਲਾਂ ਮੈਂ ਮਸ਼ੀਨ 'ਚ ਕੱਪੜੇ ਪਾਉਂਗੀ, ਮੈਂ ਫੇਰ ਫੜਾਉਂਗੀ। ਤੂੰ ਕਹਿੰਦੀ ਮੈਂ ਪਹਿਲਾਂ ਪੋਚੇ ਲਾਉਂਗੀ, ਮੈਂ ਫੇਰ ਫੜਾਉਂਗੀ।
ਫਿਰ ਤੂੰ ਉਸੇ ਤੋਂ ਖਾ ਲੈਂਦੀ, ਉਹਨੂੰ ਕਹਿੰਦੇ ਫੜਾ ਦੇ ਰੋਟੀ, ਮੇਰੇ ਤਾਂ ਆਪ ਕੰਮ ਪਏ ਨੇਗੇ।
ਫੜਾ ਕੇ ਨਹੀਂ ਗਈ। ਮੈਂ ਰੋਟੀ ਜੋਗਰੀ ਵੀ ਨਹੀਂ ਹੈਗੀ, ਰੋਟੀ ਮੰਗ ਲਈ ਸੋਥੋਂ ਮੈਂ। ਮੈਂ ਤੁਹਾਨੂੰ ਰੋਟੀਆਂ ਦੀ ਮਾਰੀ ਨਹੀਂ ਵਿਆਹ ਕੇ ਲਿਆਂਦਾ ਹੈ, ਮੈਂ ਤੈਨੂੰ ਦੇਖਣ ਦੀ ਮਾਰੀ ਨਹੀਂ ਵਿਆਹ ਕੇ ਲਿਆਂਦਾ ਹੈਗਾ।
ਫਿਰ ਹੁਣ ਕੰਮ ਤਾਂ ਕਰਨੀ ਹੈ ਦੂਜਾ, ਫਿਰ ਤੂੰ ਰੋਟੀ ਫੜਾਣੀ, ਜੇ ਤੂੰ ਰੋਟੀ ਫੜਾਦੀ ਫਿਰ ਤੂੰ ਘੰਟੇ ਕੁ ਤੱਕ ਕਹੇਂਗੀ ਮੈਨੂੰ ਚਾਹ ਦੇ ਦੋ, ਬਸ ਤੇਰੇ ਜੋਗੀ ਰਹਿ ਗਏ, ਹੋਰ ਤਾਂ ਕਾਹਨੂੰ ਕੋਈ ਕੰਮ ਨਹੀਂਗੇ।
ਤੇ ਟਾਈਮ ਤੇ ਤਾਂ ਚੀਜ਼ ਮੰਗਣੀ ਹੀ ਹੈ।
ਹੋਰ ਕੰਮ ਤਾਂ ਬਾਅਦ ਚ ਦੇਊ, ਪਰ ਤੇਰਾ ਮੱਥਾ ਡੰਮਾ।
ਮੱਥਾ ਡੰਮਣ ਵਾਲੀ ਕੀ ਗੱਲ ਹੈ? ਰੋਟੀ ਤਾਂ ਹੁਣ ਮੰਗਣੀ ਹੈ। ਟਾਈਮ ਤੇ ਭੁੱਖ ਲੱਗਦੀ ਹੈ, ਬੰਦਾ ਟਾਈਮ ਤੇ ਰੋਟੀ ਮੰਗਦਾ ਹੈ। ਹੁਣ ਦਵਾਈ ਲੈਣੀ, ਮੈਂ ਤਾਂ ਰੋਟੀ ਸਾਥੋਂ ਮੰਗ ਲਈ। ਜਮੀ ਸਿੱਧਾ ਬੋਲਦੀ ਹੈਗੀ ਦੋਨੀ।
ਸਿੱਧਾ ਬੋਲਣ ਕਿਹੜੀ, ਫਿਰ ਤੈਨੂੰ ਕਹੀ ਤਾਂ ਨਹੀਂ ਵੀ ਮੈਂ ਪੋਚੇ ਲਾ ਕੇ ਭਾਈ ਤੈਨੂੰ ਰੋਟੀ ਫੜਾਈ, ਤੂੰ ਤਾਂ ਪੂਰਾ ਸਬਰ ਨਹੀਂ ਕਰਦੀ ਹੈ ਕਿਸੇ ਚੀਜ਼ ਦਾ ਵੀ।
ਸਬਰ ਕਿਉਂ ਨਹੀਂ ਕਰਦੀ ਹੈਗੀ? ਉਦੋਂ ਦੀ ਬੈਠੀ ਆ, ਝਾਕੀ ਜਾਂਦੀ ਆ, ਉਹ ਉਧਰ ਲੰਘ ਗਈ ਆ, ਉਹ ਉਧਰ ਲੰਘ ਗਈ। ਨਾ
ਫਿਰ ਕਹਿੰਦੇ ਤੇ ਵੀ ਫੜਾ ਦਿੰਦੇ ਕੋਈ ਨਾ ਰੋਟੀ, ਫਿਰ ਬੋਲਣ ਦੀ ਤਾਂ ਲੋੜ ਹੀ ਨਹੀਂ ਹੈਗੀ ਇੰਨੀ।
ਫਿਰ ਲਿਆ ਦੇ ਹੁਣ। ਅਰੇ ਜੇ ਜੇ ਜਰਾਹੀ ਕਰਦੀ ਨੇ ਕਿ ਰੋਟੀ ਪਾ ਕੇ ਲਿਆ ਦੇ ਮੈਨੂੰ।
ਮੱਥਾ ਡੰਮਣ ਵਾਲੀ ਕੀ ਗੱਲ ਐ? ਰੋਟੀ ਮੰਗੀ ਤੇਥੋਂ ਮੈਂ, ਤੂੰ ਜ਼ਿਆਦਾ ਸਿਰੇ ਸਿਰ ਚੜੀ ਜਾਂਦੀ ਐ। ਆ ਜਾਂਦੇ ਸੁੱਖੀ ਨੂੰ, ਅੱਜ ਮੈਂ ਕਰਦੀ ਆ ਗੱਲ ਉਹਦੇ ਨਾਲ।
ਨਾ ਗੱਲ ਉਹਨੂੰ ਦ- ਗੱਲ ਕੀ ਦੱਸੇਂਗੀ ਤੂੰ? ਮੈਂ ਤੈਨੂੰ ਕੀ ਕਹਿਤਾ ਇਹ ਆ?
ਹੁਣ ਕਹੀ ਨਹੀਂ ਜਾਂਦੀ ਸਾਹਮਣੇ, ਕਹਿੰਦੀ ਮੱਥਾ ਡੰਮਦੀ ਆ ਮੈਂ ਤੇਰਾ। ਮੱਥਾ ਡੰਮਣ ਵਾਲੀ ਕਿਹੜੀ ਗੱਲ ਐ?
ਲੈ ਮੈਂ ਕਦੋਂ ਕਿਹਾ ਹੈ ਤੈਨੂੰ ਮੱਥੇ ਡੰਮਣ? ਤੂੰ ਕਹਿ ਵੀ ਚੱਲ ਕੋਈ ਨਾ ਪੋਚੇ ਲਾ ਕੇ ਰੋਟੀ ਲਿਆ ਦਿੰਨੀ ਹੈ।
ਹੈ ਦੇਖ, ਕੋਲੇ ਖੜੀ ਮੁੱਕਰੀ ਜਾਂਦੀ ਆ ਕਹਿ ਕੇ।
ਕੋਈ ਨਾ, ਜੇ ਕਿਹਾ ਤੇ ਕਿਹਾ ਸਹੀ, ਦੱਸ ਦੇ ਜਿਹਨੂੰ ਦੱਸਣਾ ਹੋਇਆ।
ਜੇ ਇੰਨਾ ਡਰ ਹੋਵੇ ਤੁਸੀਂ ਬੋਲੋ ਹੀ ਨਾ। ਆ ਜਾਂਦੇ ਸੁੱਖੀ ਨੂੰ, ਉਹਦੇ ਕੋਲ ਇੱਕ ਦਿਨ ਤਾਂ ਹੁਣ ਗੱਲ ਕਰਨੀ ਪਊਗੀ। ਤੇ ਜ਼ਿਆਦੇ ਚਾਂਬੜੀਆਂ ਸਿਰੀ ਸਿਰ ਚੜੀ ਜਾਂਦੀਆਂ ਨੇ। ਮੈਂ ਕਹਿੰਦੀ ਵੀ ਕਾਹਨੂੰ ਗੱਲ ਕਰਨੀ ਐ, ਵੀ ਚੱਲ ਦੋਨੇ ਜਾਣੇ ਰਲ ਮਿਲ ਕੇ ਕੰਮ ਕਰੀ ਜਾਣਗੀਆਂ, ਘਰ ਚ ਕਲੇਸ਼ ਪਊ ਤਾਂ ਅੱਡ ਵੱਡੀ ਹੋਣਗੀਆਂ ਫਿਰ ਇਹ।
ਕਿਵੇਂ ਬੈਠੀ ਮਾਂ?
ਤੂੰ ਹੀ ਬੈਠੀ ਆ ਪੁੱਤ, ਫਰਮਾਇਆ
ਹਾਂ, ਰਮ ਗਈ।
ਕਿੰਨੀ ਕੁ ਰਹਿ ਗਈ?
ਰਮ ਗਈ ਸਾਰੀ, ਬਸ ਕਿਆਰਾ ਕੁ ਰਹਿੰਦਾ ਸੀ।
ਸਾਰੇ?
ਹਾਂ, ਉਹ ਰਮਾ ਕੇ ਆਇਆ। ਲਾਈਟ ਭੱਜ ਗਈ ਸੀ ਨਾ ਉਦੋਂ।
ਅੱਛਾ, ਨਹੀਂ ਹੈ, ਲਾਈਟ ਦਾ ਕੱਟ ਲਾ ਦਿੰਦੇ ਨੇ।
ਹੂੰ। ਹੋਰ ਦਿਨੇ ਤਾਂ ਇਹ ਐਂ ਕਰਦੇ ਆ, ਰਾਤ ਨੂੰ ਤਾਂ ਨਹੀਂ ਲਾਉਂਦੇ ਖਾਰਾ ਕੱਟ, ਜਦੋਂ ਰਾਤ ਦੀ ਵਾਰੀ ਹੁੰਦੀ ਹੈ।
ਹਾਂ, ਹਾਲੇ ਤਾਂ ਲਾਉਣਗੇ।
ਹੋਰ ਤੂੰ ਕਿਵੇਂ ਬੈਠੀ ਆ ਉਰੇ ਇਕੱਲੀ ਜੀ?
ਮੈਂ ਤਾਂ ਉਹੀ ਬੈਠੀ ਆ ਪੁੱਤ, ਮੈਂ ਮੰਗੀ ਤੀ ਰੋਟੀ, ਦੋਨੇ ਨਹੀਂ ਗੱਲ ਸੁਣਦੀਆਂ ਮੇਰੀ।
ਹੂੰ। ਅੱਛਾ, ਕੀ ਕਹਿੰਦੀਆਂ ਨੇ?
ਵੱਡੀ ਵੱਡੀ ਨੇ ਕਿਹਾ ਮੈਨੂੰ ਰੋਟੀ ਲਿਆ ਦੇ, ਮੈਨੂੰ ਭੁੱਖ ਲੱਗੀ ਪਈ ਹੈ, ਖੋਜੀ ਪਈਆਂ ਨੇ, ਮੈਂ ਗੋਲੀਆਂ ਲੈਣੀਆਂ ਨੇ।
ਹੂੰ।
ਕਹਿੰਦੀ ਮੈਂ ਤਾਂ ਪਹਿਲਾਂ ਕੱਪੜੇ ਪਾ ਕੇ ਆਊਂ ਮਸ਼ੀਨ 'ਚ, ਫੇਰ ਫੜਾਉਂਗੀ। ਛੋਟੀ ਪੋਚੇ ਲਾਉਂਦੀ ਫਿਰਦੀ ਤੇ ਉਹਨੂੰ ਕਿਹਾ ਮੈਨੂੰ ਫੜਾ ਦੇ ਰੋਟੀ, ਕਹਿੰਦੀ ਮੈਂ ਤਾਂ ਪਹਿਲਾਂ ਪੋਚੇ ਲਾਉਂਗੀ, ਸਿੱਧੇ ਮੂੰਹ ਨਹੀਂ ਬੋਲਦੀ, ਮੈਂ ਤੇਰਾ ਮੱਥਾ ਡੰਮ ਦੂੰ। ਕਹਿੰਦੀ ਫੇਰ ਲੈ ਪਹਿਲਾਂ ਤੈਨੂੰ ਫੜਾਵਾਂ ਰੋਟੀ। ਮੱਥਾ ਡੰਮਣ ਵਾਲੀ ਕਿਹੜੀ ਗੱਲ ਹੈ ਇਹ?
ਹਾਂ, ਫਿਰ ਬੋਲਣ ਦੀ ਤਾਂ ਅਕਲ ਹੋਣੀ ਚਾਹੀਦੀ ਹੈ ਉਹਨਾਂ ਨੂੰ।
ਐਂ ਬੋਲਦੀਆਂ ਨੇ, ਮੈਂ ਤਾਂ ਸਿੱਧੇ ਮੂੰਹ ਨਹੀਂ ਬੋਲਦੀਆਂ ਦੋਨੇ।
ਚੱਲ ਫਿਰ ਮੈਂ ਇੱਕ ਤਾਂ ਕਪਤਾਨ ਨਾਲ ਗੱਲ ਕਰ ਦਾਂਗਾ ਵੀ ਭਾਈ ਤੂੰ ਭਾਬੀ ਨੂੰ ਸਮਝਾ ਵੀ ਐਂ ਕਾਹਤੋਂ ਬੋਲਦੀ ਆ।
ਹੋਰ ਕਰ ਗੱਲ ਪੁੱਤ, ਨਹੀਂ ਫਿਰ ਮੈਂ ਤਾਂ ਅੱਡੋ ਅੱਡੀ ਕਰ ਦੂੰ ਦੋਨਾਂ ਨੂੰ।
ਗੁਰਪ੍ਰੀਤ ਨਾਲ ਮੈਂ ਕਰਦਾ ਗੱਲ ਕੋਈ ਨੀ।
ਹਾਂ,
ਵੀ ਐਡਾ ਕਿੱਡਾ ਕਿ ਟੱਬਰ ਆ ਤੁਹਾਡਾ, ਵੀ ਮਾਂ ਨੂੰ ਰੋਟੀ ਨਹੀਂ ਦੇ ਸਕਦੇ ਟਾਈਮ ਤੇ ਤੁਸੀਂ?
ਆਈ ਐ ਵੀ ਰੋਟੀ ਚੱਲ ਦੋਨੇ ਜਾਣੀਆਂ ਰਲ ਮਿਲ ਕੇ ਕਰੀ ਜਾਂਦੀਆਂ ਨੇ, ਇੱਕ ਜਣੀ ਰੋਟੀ ਫੜਾ ਦੇ, ਇੱਕ ਜਣੀ ਨੇ ਦੂਜਾ ਕੰਮ ਕਰ ਲਿਆ।
ਹੂੰ ਹੂੰ।
ਰੋਟੀ ਟਿਕੜੇ ਪਾ ਰੱਖਿਆ ਦੋਨਾਂ ਨੇ।
ਮੈਂ ਹੁਣੀ ਗੱਲ ਕਰ ਲੈਣਾ। ਕਿੱਥੇ ਗੁਰਪ੍ਰੀਤ?
ਕਰ ਲੈ, ਬੁਲਾ ਲੈ ਇਹਨੂੰ ਮੂੰਹ।
ਗੁਰਪ੍ਰੀਤ,
ਹਾਂਜੀ।
ਮੰਮੀ ਨੇ ਰੋਟੀ ਮੰਗੀ ਸੀ ਅੱਜ, ਤੂੰ ਰੋਟੀ ਨਹੀਂ ਫੜਾਈ ਹੈਗੀ ਟਾਈਮ ਤੇ।
ਮੈਂ ਦੇ ਤਾਂ ਦਿੱਤੀ ਸੀ ਮੰਮੀ ਨੇ ਰੋਟੀ ਤੈਨੂੰ।
ਫੜਾਈ ਆ, ਔਖੀ ਹੋ ਕੇ ਫੜਾਈ ਆ ਰੋਟੀ ਪੁੱਤ ਤਾਂ ਮੈਨੂੰ।
ਔਖੀ ਕਦੋਂ ਮੈਂ ਤਾਂ?
ਤੁਸੀਂ ਕੰਮ ਬਾਅਦ ਚ ਕਰ ਲਿਆ ਕਰੋ, ਜਦੋਂ ਮੈਨੂੰ ਤੁਹਾਨੂੰ ਪਤਾ ਹੈਗਾ ਵੀ ਮੰਮੀ ਨੇ ਦਵਾਈ ਲੈਣੀ ਹੈ, ਟਾਈਮ ਤੇ ਪਹਿਲਾਂ ਮੰਮੀ ਨੂੰ ਲਾ ਦਿਆ ਕਰੋ ਦੋ ਰੋਟੀਆਂ।
ਮੇਰੇ ਪੋਚੇ ਬਸ ਥੋੜੇ ਜਿਹੇ ਰਹਿ ਗਏ ਸੀ, ਮੈਂ ਚਲੋ ਬਾਅਦ ਚ ਫੇਰ ਇੱਧਰ ਆਉਣਾ ਪਊ, ਮੈਂ ਕਿਹਾ ਚਲ ਇਹ ਕੰਮ ਨਿਬੇੜ ਕੇ ਨਾ ਬਾਅਦ ਚ ਹੀ ਮੰਮੀ ਨੂੰ ਰੋਟੀ ਫੜਾ ਦੂੰ। ਮੈਂ ਇਹੀ ਕਿਹਾ, ਮੈਂ ਕਿਹਾ ਚਲ ਕੋਈ ਨਾ ਥੋੜੇ ਜਿਹੇ ਪੋਚੇ ਰਹਿ ਗਏ, ਬਾਅਦ ਚ ਰੋਟੀ ਫੜਾ ਦੇਣੀ, ਹੋਰ ਤਾਂ ਮੈਂ ਕੁਝ ਨਹੀਂ ਕਿਹਾ ਹੈਗਾ।
ਮੈਨੂੰ ਕਹਿੰਦੀ ਮੈਂ ਫੜਾ ਦਿੰਨੀ ਆ, ਤੇਰਾ ਡੰਮ ਦਿੰਨੀ ਆ ਮੱਥਾ ਕਹਿੰਦੀ।
ਮੱਥਾ ਡੰਮਣ ਵਾਲੀ ਕੀ ਗੱਲ ਹੈ ਚ? ਐਵੇਂ ਨਹੀਂ ਬੋਲੀਦਾ ਹੁੰਦਾ ਬੇਬੇ ਨੂੰ, ਵੱਡੀ ਹੈ ਫਿਰ ਵੀ।
ਜਦੋਂ ਮੈਂ ਕਹੀ ਨਹੀਂ ਹੈਗਾ ਕੁਛ।
ਕਿਹਾ ਚਾਹੇ ਨਹੀਂ ਕਿਹਾ, ਬੇਬੇ ਤੋਂ ਮਾਫੀ ਮੰਗ ਹੁਣ ਤੋਂ।
ਕੁਝ ਮੈਂ ਕੁਛ ਕਹੀ ਨਹੀਂ ਹੈਗਾ, ਮੈਂ ਬਿਨਾਂ ਕੰਮ ਤੋਂ ਕਿਉਂ ਮਾਫੀ ਮੰਗਾਂ?
ਤੁਸੀਂ ਗੱਲ ਗੱਲ ਤੇ ਸ਼ਰੀਕਾ ਕਿਉਂ ਕਰਦੇ ਹੋ?
ਸੀਕਾ ਕਰਕੇ ਤੇ ਜਦੋਂ ਆਪਦੇ ਕੰਮ ਕਰਨ ਲੱਗੀ, ਮੈਂ ਵੀ ਤਾਂ ਕੰਮ ਕਰਕੇ ਰੋਟੀ ਫੜਾਉਂਗੀ, ਫਿਰ ਉਹ ਦ- ਮਨਦੀਪ ਦੀਦੀ ਫੜਾ ਦਿੰਦੀ ਰੋਟੀ।
ਤੂੰ ਉਹਦਾ ਸਰੀਕਾ ਕਿਉਂ ਕਰਦੀ ਆ? ਤੂੰ ਬਸ ਮੈਂ ਤੈਨੂੰ ਦੱਸਤਾ ਵੀ ਤੂੰ ਸੇਵਾ ਕਰਨੀ ਆ ਬੇਬੇ ਦੀ, ਠੀਕ ਹੈ?
ਕਰਦੀ ਆ ਫਿਰ, ਜਿਵੇਂ ਵੀ ਆਪਦਾ ਕੰਮ ਧੰਦਾ ਕਰਕੇ ਫਿਰ ਮੰਮੀ ਨੂੰ ਰੋਟੀ ਸਾਰਾ ਕੁਝ ਫੜਾਉਣੀ ਹੈਗੇ।
ਤੂੰ ਕੰਮ ਛੱਡ ਦਿਆ ਕਰ, ਪਹਿਲਾਂ ਬੇਬੇ ਦੀ ਸੇਵਾ ਕਰਨੀ ਆ। ਬੇਬੇ ਨੂੰ ਟਾਈਮ ਤੇ ਰੋਟੀ ਟੁੱਕ ਦੇਣਾ, ਚਾਹ ਪਾਣੀ ਦੇਣਾ, ਠੀਕ ਹੈ?
ਠੀਕ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਦਾ ਵੀ ਬੇਬੇ ਤੋਂ ਮਾਫੀ ਮੰਗ।
ਮੈਂ ਤੁਹਾਨੂੰ ਕਹਤਾ ਨਾ ਵੀ ਮੈਂ ਮਾਫੀ ਨਹੀਂ ਮੰਗਦੀ ਤਾਂ ਬਸ ਨਹੀਂ ਮੰਗਦੀ।
ਮੇਰੀ ਗੱਲ ਤਾਂ ਸੁਣ।
ਦੇਖ, ਸੁਣ ਲਿਆ, ਤੇਰੇ ਸਾਹਮਣੇ ਹੀ ਹੈ, ਸਿੱਧੇ ਮੂੰਹ ਬੋਲੀ ਤੈਨੂੰ ਵੀ।
ਚੱਲ ਕੋਈ ਨਾ ਬੇਬੇ, ਮੈਂ ਗੱਲ- ਕਰਦਾ ਉਹਦੇ ਨਾਲ ਗੱਲ ਜਾ ਕੇ। ਗੁਰਪ੍ਰੀਤ,
ਤੂੰ ਕਰੇ ਸੁਣਨੀ ਨਹੀਂ ਹੈਗੀ, ਤੇਰੀ ਸੁਣਨਗੇ ਹੁਣ ਉਹ। ਜੇ ਤਾਂ ਤੇਥੋਂ ਡਰਨ ਮਾੜਾ ਮੋਟਾ, ਫਿਰ ਤਾਂ ਤੇਰੀ ਗੱਲ ਸੁਣਨ ਉਹ। ਡਰ ਡੁੱਕਰ ਤਾਂ ਹੈ ਹੀ ਨਹੀਂ ਇਹਨਾਂ ਨੂੰ ਕਿਸੇ ਦਾ।
ਇਹਨਾਂ ਨੂੰ ਕੀ ਹੋ ਰਿਹਾ ਹੈਗਾ? ਬਾਹਲੇ ਰੌਲਾ ਜੇ ਪਾਈ ਜਾਂਦੇ ਆ, ਦੇਖਾਂ ਜਾ ਕੇ ਮੈਂ।
ਗੁਰਪ੍ਰੀਤ, ਤੂੰ ਉੱਥੋਂ ਰੁੱਸ ਕੇ ਭੱਜਿਆ, ਮੇਰੀ ਪੂਰੀ ਗੱਲ ਤਾਂ ਸੁਣ ਲੈਂਦੀ।
ਨਾ ਫਿਰ ਤੁਸੀਂ ਮੈਨੂੰ ਵਾਲੇ ਦੀ ਮਾਫੀ ਮੰਗਣ ਨੂੰ ਕਾਹਤੋਂ ਕਹਿੰਦੇ ਸੀਗੇ?
ਤਾਂ ਇਹ ਕਿਸੇ ਗੱਲ ਦੀ ਕਹਿਣਾ ਮੈਂ ਮਾਫੀ ਮੰਗਾਂ। ਬੇਬੇ ਕੋਲੇ ਦੋ ਤਿੰਨ ਤੋਲਿਆਂ ਦੀਆਂ ਵਾਲੀਆਂ ਨੇ।
ਅੱਛਾ।
ਹਾਂ।
ਪਰ ਉਹਨਾਂ ਨੇ ਕਦੇ ਗੱਲ ਤਾਂ ਕੀਤੀ ਨਹੀਂ।
ਗੱਲ ਉਹ ਪਹਿਲਾਂ ਕਿਉਂ ਕਰੂਗੀ? ਜਿੱਦੇ ਕੋਈ ਥਾਂ ਦਾ ਆਪਣੇ ਘਰ ਦਾ ਬਟਵਾਰਾ ਹੋਊਗਾ, ਉਦੇ ਉਹ ਗੱਲ ਨਿਕਲੂਗੀ। ਪਰ ਬੇਬੇ ਨੇ ਤਾਂ ਪਹਿਲੇ ਦਿਨ ਹੀ ਇਹ ਸੋਚਿਆ ਹੋਇਆ ਗਾ ਵੀ ਜਿਹੜੀ ਦੋਨਾਂ ਨੂੰਹਾਂ ਚੋਂ ਮੇਰੀ ਵੱਧ ਸੇਵਾ ਕਰੂ, ਉਸੇ ਨੂੰਹ ਨੂੰ ਮੈਂ ਉਹ ਵਾਲੀਆਂ ਦੇਊਂਗੀ।
ਪਰ ਪਹਿਲਾਂ ਤਾਂ ਕਦੇ ਤੁਸੀਂ ਵੀ ਨਹੀਂ ਗੱਲ ਕਰੀ ਹੈਗੀ।
ਪਹਿਲਾਂ ਤੁਸੀਂ ਇਹਨਾਂ ਲੜਦੇ ਹੀ ਨਹੀਂ ਸੀਗਾ, ਲੜਨ ਤਾਂ ਹੁਣ ਲੱਗੇ ਹੋ ਤੁਸੀਂ। ਹੁਣ ਤੂੰ ਚੁੱਪ ਕਰਕੇ ਸਿਆਣੀ ਬਣ ਕੇ ਬੇਬੇ ਦੀ ਸੇਵਾ ਕਰਿਆ ਕਰ, ਉਹ ਵਾਲੀਆਂ ਆਪਾਂ ਨੂੰ ਦੇ ਦੂਗੀ।
ਅੱਛਾ, ਇਹ ਗੱਲ ਆ।
ਹਾਂ।
ਮਨਦੀਪ ਨੂੰ ਤਾਂ ਨਹੀਂ ਪਤਾ ਹੈਗਾ ਇਹ ਗੱਲ ਦਾ?
ਕਿਸੇ ਨੂੰ ਕਿਸੇ ਗੱਲ ਦਾ ਪਤਾ ਨਹੀਂ, ਸਾਨੂੰ ਪਤਾ ਬਸ, ਮੈਨੂੰ ਤੇ ਕਪਤਾਨ ਨੂੰ ਤੇ ਬੇਬੇ ਨੂੰ।
ਮੈਨੂੰ ਪਤਾ ਕਪਤਾਨ ਆ, ਮਨਦੀਪ ਨੂੰ ਦੱਸ ਦੇ।
ਨਾ, ਉਹ ਨਹੀਂ ਦੱਸਦਾ ਹੈਗਾ।
ਚਲੋ ਠੀਕ ਆ ਫਿਰ।
ਹਾਂ।
ਮੈਂ ਹੀ ਸੇਵਾ ਕਰੂੰਗੀ, ਮੈਂ ਹੀ ਲਊਂਗੀ ਵਾਲੀਆਂ ਤਾਂ, ਮੈਂ ਵਾਲੀਆਂ ਮਨਦੀਪ ਦੇ ਹੱਥ ਨਹੀਂ ਲੱਗੂੰਗੀ।
ਕਪਤਾਨ ਨੂੰ ਤਾਂ ਐ ਨਾ ਵੀ ਵੰਡੀਆਂ ਜਾਣਗੀਆਂ, ਪਰ ਬੇਬੇ ਨੇ ਮੈਨੂੰ ਦੱਸਿਆ ਸੀਗਾ ਇਹ ਗੱਲ ਵੀ ਭਾਈ ਜਿਹੜੇ ਮੇਰੀ ਸੇਵਾ ਕਰੂ, ਮੈਂ ਤਾਂ ਉਸੇ ਨੂੰ ਦੇਊਂਗੀ।
ਅੱਛਾ।
ਹੱਕ ਵੀ ਉਸੇ ਦੀ ਬਣਦਾ ਫਿਰ ਜਿਹੜਾ ਸੇਵਾ ਕਰੂਗਾ।
ਹਾਂ, ਵੰਡ ਫਿਰ ਤਾਂ ਕਿਉਂ ਵੰਡੀਆਂ ਜਾਣੀਆਂ, ਜਿਵੇਂ ਕਿ ਮੈਂ ਸੇਵਾ ਕਰੂਗਾ।
ਹਾਂ, ਮਨਦੀਪ ਕੁਛ ਮਰਜ਼ੀ ਕਰੀ ਜਾਵੇ, ਬਸ ਤੂੰ ਨੀ ਮੱਥੇ ਵੱਟ ਪਾਉਣਾ। ਜਦੋਂ ਬੇਬੇ ਕੋਈ ਚੀਜ਼ ਮੰਗਿਆ ਕਰੂ, ਭੱਜ ਕੇ ਚੀਜ਼ ਫੜਾ ਦਿਆ ਕਰ।
ਨਾ ਕੋਈ ਗੱਲ ਨੀ, ਮੈਂ ਫੁੱਲ ਸੇਵਾ ਕਰੂੰਗੀ ਮੰਮੀ ਦੀ ਤੇ ਉਹ ਵਾਲੀਆਂ ਤਾਂ ਮੈਂ ਹੀ ਲਊਂਗੀ।
ਹਾਂ।
ਠੀਕ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ ਹੈਗਾ।
ਚੱਲ ਹੁਣ ਬੇਬੇ ਤੋਂ ਮਾਫੀ ਮੰਗ ਜਾ ਕੇ।
ਕੋਈ ਗੱਲ ਨੀ, ਹੁਣ ਮੈਂ ਮਾਫੀ ਮੰਗ ਲੂੰਗੀ।
ਚੱਲ ਆ।
ਅੱਛਾ, ਇਹ ਗੱਲ ਆ। ਬੇਬੇ ਦੀਆਂ ਵਾਲੀਆਂ ਮੈਂ ਵੀ ਨਹੀਂ ਆਏ ਹੱਥੋਂ ਜਾਣ ਦਿੰਦੀ ਹੈਗੀ, ਉਹ ਤਾਂ ਮੈਂ ਹੀ ਲਊਂਗੀ। ਬੇਬੇ ਦੀ ਸੇਵਾ ਮੈਂ ਹੀ ਕਰੂੰਗੀ ਹੁਣ।
ਮੰਗ ਬੇਬੇ ਤੋਂ ਮਾਫੀ ਹੁਣ।
ਮੰਮੀ, ਮੈਨੂੰ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਮਾਫੀ ਤਾਂ ਕੀ ਹੈ ਪੁੱਤ, ਮੈਨੂੰ ਚਾਹ ਟਾਈਮ ਤੇ ਫੜਾ ਦਿਆ ਕਰ, ਰੋਟੀ ਟਾਈਮ ਤੇ ਫੜਾ ਦਿਆ ਕਰ।
ਕੋਈ ਗੱਲ ਨਹੀਂ, ਫੜਾ ਦਿਆ ਕਰੂੰਗੀ।
ਚੱਲ ਹੁਣ ਕਰ ਲੈ ਕੰਮ।
ਠੀਕ ਆ, ਕਰ ਲੋ ਕੰਮ।
ਮੰਮੀ, ਪਾਣੀ ਤਾਂ ਕੀਤਾ ਪੈ ਗਿਆ, ਨਹਾ ਲੈਂਦੇ ਤੁਸੀਂ।
ਨਾ ਆਇਆ ਨਹੀਂ ਪੁੱਤ ਮੈਂ।
ਹਾਂ, ਨਾ ਆਇਆ।
ਮੰਮੀ, ਪਹਿਲਾਂ ਦੁੱਧ ਪੀ ਲਓ, ਫੇਰ ਨਾ ਆਈਓ, ਠੰਡਾ ਹੋ ਜਾਊਗਾ ਦੁੱਧ।
ਨਾ ਪੀ ਲੈਣੀ ਆ।
ਹਾਂ, ਦੁੱਧ ਪੀ ਲਓ ਪਹਿਲਾਂ। ਜੇ ਕੁਝ ਹੋਰ ਚਾਹੀਦਾ ਮੈਨੂੰ ਦੱਸ ਦਿਓ, ਮੈਂ ਲਿਆ ਦੂੰਗੀ।
ਨਾ ਕੋਈ ਨਹੀਂ, ਦੱਸ ਦੋ।
ਨਹੀਂ ਮੰਮੀ ਹੈ।
ਹਾਂ, ਨਾ ਆਈ ਪੁੱਤ ਮੈਂ।
ਕੱਪੜੇ ਤਾਂ ਉਹੀ ਪਾਏ ਹੈ।
ਮੈਂ ਕਿਹਾ ਚੱਲ ਕਿਹੜਾ ਇਹਨਾਂ ਚ ਮੈਲ ਹੈ, ਰਾਤ ਹੀ ਪਾਏ ਤੇ ਮੈਂ ਨਹਾ ਕੇ ਫਿਰ ਮੈਂ ਹੀ ਪਾ ਲਏ।
ਹੋਰ ਬਦਲ ਲੈਂਦੇ ਕੱਪੜੇ ਤਾਂ।
ਨਾ ਬਸ ਮੈਂ ਨਹਾ ਕੇ ਆਈ, ਧੁੱਪੇ ਜਾ ਕੇ ਬਹਿ ਗਈ। ਕੱਪੜੇ ਤਾਂ ਮੈਂ ਕਿਹਾ ਮੈਲੇ ਜਿਹੇ ਨਹੀਂ ਹੋਏ, ਮੈਂ ਤਾਂ ਨਹੀਂ ਕੱਢੇ ਹੈਗੇ।
ਚੱਲ ਫਿਰ ਮੈਂ ਦੁੱਧ ਲੈ ਕੇ ਆਉਂਦੀ ਤੇਰੇ ਵਾਸਤੇ, ਨਾਲ ਪੰਜੀਰੀ ਵੀ ਲਿਆਉਣੀ।
ਲਿਆ।
ਮੰਮੀ, ਆ ਲਓ ਕੱਪੜੇ ਬਦਲ ਲਓ, ਤੁਸੀਂ ਉਹੀ ਪਾ ਲਏ ਸੂਟ।
ਕੋਈ ਨੀ ਪੁੱਤ, ਮੈਂ ਹੀ ਪਾ ਲਈ, ਮੈਂ ਕਿਹਾ ਮੈਲ ਨਹੀਂ ਕਿੰਨਾ ਚ।
ਨਾ, ਤੁਸੀਂ ਮੈਨੂੰ ਦੇ ਦਿਓ, ਲਾ ਕੇ ਫੜਾਓ, ਮੈਂ ਧੋ ਦਣੀ ਆ। ਆ ਤੁਸੀਂ ਆਹ ਪਾ ਲਓ।
ਪਾ ਲੈਣੀ।
ਕੁਛ ਖਾਣਾ ਪੀਣਾ ਮੰਮੀ?
ਨਾ ਬਸ ਪੁੱਤ, ਹੁਣ ਕਹਿੰਦੀ ਸੀ ਗੁਰਪ੍ਰੀਤ ਕਹਿੰਦੀ ਮੈਂ ਲਿਆਉਣੀ ਆ।
ਗੁਰਪ੍ਰੀਤ ਕੀ ਲਿਆ ਕੇ ਦਊਗੀ? ਉਹ ਤੋਂ ਪਹਿਲਾਂ ਮੈਂ ਹੀ ਲਿਆ ਦਣੀ ਆ ਮੰਮੀ ਨੂੰ। ਤੇ ਨਾਲੇ ਨਾ ਉਹਨੂੰ ਆਏ ਹੋਊਗਾ ਵੀ ਬਾਲੀਆਂ ਮੈਂ ਰੱਖੂੰਗੀ, ਬਾਲੀਆਂ ਮੈਂ ਉਹਦੇ ਹੱਥ ਨਹੀਂ ਜਾਣ ਦਿੰਦੀ, ਬਾਲੀਆਂ ਤੇ ਮੈਂ ਹੀ ਰੱਖੂੰਗੀ। ਮੈਂ ਲਿਆ ਕੇ ਦਿੰਦੀ ਉਹ ਤੋਂ ਪਹਿਲਾਂ ਕਿਤੇ ਉਹ ਨਾ ਲਿਆ ਆਵੇ।
ਪੀ ਲਈ ਚਾਹ ਪਾਣੀ ਪੀ ਲਿਆ ਮੰਮੀ?
ਹਾਂ, ਪੀ ਲਿਆ ਪੁੱਤ।
ਅੱਛਾ,
ਫੜਾ ਦਿੱਤੀ ਗੁਰਪ੍ਰੀਤ।
ਤੇ ਹੁਣ ਤਾਂ ਵਧੀਆ ਸੇਵਾ ਹੁੰਦੀ ਹੈ ਤੇਰੀ।
ਹਾਂ, ਹੁਣ ਤਾਂ ਵਧੀਆ ਹੁੰਦੀ ਆ। ਇਹੋ ਜਿਹਾ ਕੀ ਪੜਾਤਾ ਤਾ ਉਹਨਾਂ ਨੂੰ।
ਮੈਂ ਤਾਂ ਕੀ ਪੜਾਉਣਾਗਾ, ਬਸ ਉਹਨਾਂ ਦੇ ਸਮਝ 'ਚ ਪੈ ਗਈ ਗੱਲ।
ਹੂੰ। ਉਹ ਤੋਂ ਮੂਹਰੇ ਆਉਂਦੀ ਆ, ਉਹ ਤੋਂ ਮੂਹਰੇ ਆਉਂਦੀ ਆ। ਹੁਣ ਤਾਂ ਇੱਕ ਜਾਣੀ ਕੱਪੜੇ ਫੜਾ ਗਈ, ਇੱਕ ਜਾਣੀ ਚਾਹ ਫੜਾ ਗਈ, ਹੁਣ ਤਾਂ ਵਾਰੀ ਵੱਟੇ ਆਉਂਦੇ ਨੇ ਉਹਦੇ।
ਚੱਲ ਵਧੀਆ, ਹੁਣ ਉਹਨਾਂ ਦੇ ਸਮਝ 'ਚ ਪੈ ਗਈ ਹੋਊ ਗੱਲ ਵੀ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਪਤਾ ਨਹੀਂ ਭਾਈ ਤੈਂ ਕੀ ਕਿਹਾ ਜਾ ਉਹਨਾਂ ਨੂੰ।
ਮੈਂ ਤਾਂ ਕੀ ਕਹਿਣਾ ਸੀ, ਹੁਣ ਤਾਂ ਤੇਰਾ ਦਰਦ ਠੀਕ ਰਹਿੰਦਾ ਹੋਊਗਾ।
ਹੁਣ ਤਾਂ ਠੀਕ ਆ ਪੁੱਤ, ਹਾਂ।
ਚੱਲ ਵਧੀਆ, ਹੁਣ ਤਾਂ ਤੂੰ ਮੌਜ ਕਰ।
ਹਾਂ।
ਹੂੰ। ਇੱਕ ਮੈਂ ਗੱਲ ਪੁੱਛਣੀ ਸੀ ਮੈਂ।
ਕੀ ਪੁੱਤ?
ਮੈਂ ਤਾਂ ਇਹ ਪੁੱਛਦਾ ਸੀ ਮੰਮੀ, ਤੇਰੀਆਂ ਵਾਲੀਆਂ ਜਿਹੀਆਂ ਮੈਂ ਕਿਹਾ ਤੇਰੇ ਕੰਨ ਸੁੰਨੇ ਨੇ, ਤੇਰੀਆਂ ਵਾਲੀਆਂ ਸਾਂਭੀਆਂ ਹੋਈਆਂ ਨੇ ਕਿਤੇ?
ਉਹ ਤਾਂ ਪੁੱਤ ਜਦੋਂ ਆਪਾਂ ਥਾਂ ਲੈਤਾ ਫਿਰ ਉਦੋਂ ਮੈਂ ਵੇਚਤੀਆਂ ਸੀ ਉਹ ਤਾਂ।
ਅੱਛਾ।
ਹਾਂ, ਫਿਰ ਪੈਸੇ ਘੱਟਦੇ ਸੀ, ਫਿਰ ਮੈਂ ਕਿਹਾ ਇਹਨਾਂ ਦਾ ਵੀ ਕਰਨਾ ਕੀ ਆ ਰੱਖ ਕੇ ਮੈਂ, ਜੇ ਆਪਾਂ ਵਿਆਜ ਪਵਾਈਏ। ਫਿਰ ਮੈਂ ਉਦੋਂ ਘਰ ਵੇਲੇ ਵੇਚਤੀਆਂ।
ਅੱਛਾ, ਤੂੰ ਵੇਚਤੀਆਂ ਉਹ?
ਹਾਂ, ਉਹ ਵੇਚਤੀਆਂ ਪੁੱਤ ਮੈਂ।
ਮੈਨੂੰ ਤਾਂ ਐਂ ਸੀ ਮੈਂ ਕਿਹਾ ਕਿਤੇ ਤੂੰ ਸਾਂਭ ਰੱਖੀਆਂ ਨੇ ਉਹ।
ਨਾ ਫਿਰ ਮੈਂ ਤੈਨੂੰ ਦੱਸਿਆ ਨਹੀਂ ਹੈਗਾ, ਮੈਂ ਫਿਰ ਤੂੰ ਕਹੇਗਾ ਵੀ ਮੈਂ ਪੈਸਿਆਂ ਦਾ ਕਿੱਥੋਂ ਹੀਲਾ ਕਰੀਏ, ਫਿਰ ਬਸ ਮੈਂ ਹੀ ਵੇਚ ਆਈ ਚੁਪਕੀ ਜੀ। ਚੱਲ ਥਾਂ ਬਣ ਗਿਆ, ਸੋਨਾ ਤਾਂ ਫੇਰ ਵੀ ਬਣ ਜੂਗਾ ਦੇਖ।
ਥਾਂ ਤਾਂ ਬਣ ਗਿਆ, ਰੌਲਾ ਤਾਂ ਸਾਰਾ ਸੋਨੇ ਦੀ ਸੀਗਾ।
ਹਾਂ।
ਚੱਲ ਚੰਗਾ ਮਾਂ, ਫਿਰ ਮੈਂ ਖੇਤ ਜਾ ਕੇ ਆਉਣਾ ਮੈਂ ਤਾਂ। ਹੈਂ,
ਜਾਇਆ ਪੁੱਤ, ਮਾਰਿਆ ਗੇੜਾ।
ਇਹ ਤਾਂ ਹੋਰ ਹੀ ਕੰਮ ਕਰਤਾ ਬੇਬੇ ਨੇ।
ਅੱਛਾ, ਇਹ ਗੱਲ ਐ, ਇਹਦੇ ਕੋਲੇ ਵਾਲੀਆਂ ਹੈ ਹੀ ਨਹੀਂ। ਲੈ ਊਈਂ ਸੇਵਾ ਕਰਾਈ ਜਾਂਦੀ ਆ ਆਪਦੀ, ਇਹੋ ਜਿਹੀ ਮੈਂ ਕਮਲੀ। ਚੱਲ ਕੋਈ ਨਾ, ਹੁਣ ਨੀ ਸੇਵਾ ਕਰ, ਜਿਹੜੇ ਕਰ ਲਈ ਕਰ ਲਈ। ਨਾਲੇ ਮਨਦੀਪ ਨੂੰ ਨੀ ਦੱਸਦੀ ਹੈਗੀ, ਆਪੇ ਤੁਰੀ ਫਿਰਦੀ ਰਹਿਣ ਉਹਦੇ ਮਗਰ ਮਗਰ। ਆਪਾਂ ਨੂੰ ਕਿ ਉਹਨੂੰ ਕੀ ਮਿਲੂਗਾ? ਕੁਛ ਨਹੀਂ ਮਿਲਦਾ ਹੈਗਾ, ਮਾਰੀ ਜਾਂਦੇ ਭਕਾਈ। ਦੱਸਦੀ ਨੀ ਕਿਤੇ।
ਉਹ ਵੀ ਚਾਹ ਪੀ ਜਾਨੀ ਹੈ? ਮੈਨੂੰ ਮੈਨੂੰ ਵੀ ਲਿਆ ਦੇ ਘੁੱਟ ਕਾ।
ਹਾਂ, ਚਾਹ ਪੀ ਜਾਂਦੀ ਸੀ। ਚਾਹ ਤਾਂ ਆਹੀ ਹੈ ਫਿਰ।
ਹੋਰ ਹੈ ਨਹੀਂ?
ਹੋਰ ਹੈ ਨੀ ਗੀ।
ਬਣਾ ਦਿੰਦੀ ਪੁੱਤ ਘੁੱਟ।
ਮੈਂ ਤਾਂ ਹੋਰ ਕੰਮ ਕਰਨਾ, ਚਾਹ ਪੀ ਕੇ ਕੱਪੜੇ ਪ੍ਰੈਸ ਕਰਨ ਵਾਲੇ ਸੀਗੇ, ਮੈਂ ਤਾਂ ਨਹੀਂ ਬਣਨੀ ਹੈਗੀ। ਤੂੰ ਮਨਦੀਪ ਨੂੰ ਕਹਿ ਦੇ, ਉਹ ਬਣਾ ਦੂਗੀ।
ਚੱਲ ਮਨਦੀਪ ਨੂੰ ਕਹਿੰਦੀ ਹਾਂ, ਮਨਦੀਪ ਕੀ ਕਰਦੇ ਪੁੱਤ ਤੂੰ?
ਕੁਛ ਨੀ ਮੰਮੀ, ਭਾਂਡੇ ਚੱਕਦੀ ਸੀਗੀ।
ਹੁਣ ਚਾਹ ਹੀ ਬਣਾ ਦੇ ਘੁੱਟ।
ਬਣਾ ਦਿੰਦੀ ਆ ਮੰਮੀ, ਹੁਣੇ ਲਿਆਈ ਚਾਹ।
ਬਣਾ ਦੇ।
ਲੈ ਬਣਾ ਦਿੰਦੀ ਆ ਚਾਹ। ਵਧੀਆ ਤਾਂ ਇਹ ਚਾਹ ਚ ਭੱਜੀ ਫਿਰਦੀ ਹੈ ਵੀ ਮੈਨੂੰ ਵਾਲੀਆਂ ਮਿਲ ਜਾਣਗੀਆਂ। ਇਹਨੂੰ ਭੋਲੇ ਪੰਛੀ ਨੂੰ ਕੀ ਪਤਾ ਵੀ ਵਾਲੀਆਂ ਉਹਦੇ ਕੋਲ ਹੈ ਹੀ ਨਹੀਂ ਹੈ। ਵਧੀਆ ਹੀ ਨਜ਼ਾਰਾ ਆਉਂਦਾ, ਕਰੀ ਜਾਣ ਗੋਲਾ ਧੰਦਾ ਜਿਹੜਾ ਕਰਦਾ।
ਕੀ ਹੋ ਗਿਆ ਗੁਰਪ੍ਰੀਤ ਤੈਨੂੰ? ਤੂੰ ਬਿੰਦ ਚ ਹੀ ਬਦਲ ਗਈ।
ਲੈ ਬਦਲਣ ਵਾਲੀ ਇਹ ਚ ਕਿਹੜੀ ਗੱਲ ਹੈਗੀ? ਮੈਥੋਂ ਨੀ ਤੇਰੀ ਸੇਵਾ ਹੁੰਦੀ ਹੈ, ਕਿਤੇ ਉਹ ਚੀਜ਼ ਫੜਾ ਦੇ, ਕਿਤੇ ਉਹ ਫੜਾ ਦੇ, ਉਸੇ ਤੋਂ ਹੀ ਕਰਾ ਲਿਆ ਕਰ, ਮੇਰੇ ਕੋਲ ਹੋਰ ਕੰਮ ਬਥੇਰੇ ਨੇ।
ਕਰਾ ਲੂੰ ਮੈਂ। ਲੈ ਦੂਜੇ ਦਿਨ ਹੀ ਰੰਗ ਬਦਲ ਗਈ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਚਾਹ ਤਾਂ ਹੁਣ ਮਨਦੀਪ ਲਿਆਈ ਦੇਊ ਜਦੋਂ ਉਹਨੂੰ ਮੈਂ ਕਹਿਤਾ।
ਖਾ ਲਓ ਮੰਮੀ ਚਾਹ, ਨਾਲੇ ਪੰਜੀਰੀ ਖਾ ਲਓ। ਮੰਮੀ, ਕੁਛ ਹੋਰ ਚਾਹੀਦਾ?
ਨਾ ਪੁੱਤ ਬਸ।
ਫਿਰ ਮੈਂ ਭਾਂਡੇ ਚੱਕ ਦਿੰਦੀ।
ਚੱਕ ਦੇ, ਕੋਈ ਨਹੀਂ।
ਦੇਖ ਤਾਂ ਸਹੀ ਕਿ ਮੈਂ ਗੋਲੀ ਲੱਗੀ ਪਈ ਆ ਉਹਦੀ। ਮੰਮੀ, ਹੋਰ ਕੁਛ ਚਾਹੀਦਾ ਗਾ? ਮੈਂ ਭਾਂਡੇ ਸਾਫ਼ ਕਰ ਲਾਂ। ਇਹਨੂੰ ਐਂ ਗਾ ਵੀ ਜਿਹੜੇ ਉਹਦੇ ਕੋਲੇ ਵਾਲੀਆਂ ਨੇ ਵੀ ਉਹ ਮੈਨੂੰ ਮਿਲ ਜਾਣਗੀਆਂ, ਹੋਰ ਲਾਲਚ ਮਾਰੀ ਕਰਦੀ ਆ। ਹੋਰ ਇਹਨੂੰ ਕਿਹੜਾ ਬਾਹਲਾ ਮੋਹ ਆਉਂਦਾ ਗਾ? ਇਹਨੂੰ ਪਤਾ ਹੀ ਨਹੀਂ ਹੈਗਾ, ਜੇ ਪਤਾ ਹੋਵੇ ਵੀ ਹਟ ਗਈ। ਮੈਂ ਦੱਸ ਤਾਂ ਦਿੰਦੀ, ਪਰ ਮੈਂ ਦੱਸਦੀ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਗਾ ਵੀ ਇਹ ਆਪਦੇ ਬਾਰੇ ਨਹੀਂ ਕਰਦੀ ਹੁੰਦੀ। ਜੇ ਇਹਨੂੰ ਪਤਾ ਹੁੰਦਾ ਮੈਨੂੰ ਦੱਸਣੀ ਸੀ, ਦੱਸਣੀ ਨਹੀਂ ਸੀ ਇਹਨੇ। ਹੁਣ ਵਧੀਆ ਹੀ ਠੀਕ ਆਊਗੀ ਨਾ ਤੇ ਵਧੀਆ ਹੋਇਆ, ਇਹਦੇ ਨਾਲ ਹੀ ਹੋਣੀ ਚਾਹੀਦੀ ਹੈ। ਨਾਲੇ ਤਾਂ ਸਰਦਾ ਸਾਰਾ ਘਰ ਦਾ ਕੰਮ ਕਰਿਆ ਕਰੂਗੀ, ਨਾਲੇ ਜਿਵੇਂ ਕਿਹਾ ਕਰੂਗੀ ਮੰਮੀ ਉਵੇਂ ਕਰਿਆ ਕਰੂਗੀ। ਮੈਂ ਵਧੀਆ ਆਪਦਾ ਜਿਹੜਾ ਕੰਮ ਹਿੱਸੇ ਦਾ ਉਹ ਕਰਕੇ ਵਧੀਆ ਵਿਹਲੀ। ਇਹ ਨਾਲ ਇਹੀ ਹੋਣੀ ਚਾਹੀਦੀ ਹੈ।
ਉਰੇ ਆ ਮਨਦੀਪ, ਉਰੇ ਆ ਮੇਰੇ ਕੋਲ।
ਹਾਂ ਮੰਮੀ। ਹਾਂਜੀ।
ਮੈਂ ਤਾਂ ਪੁੱਤ ਤੈਨੂੰ ਐਂ ਕਹਿਨੀ ਆ, ਤੂੰ ਮੇਰੀ ਸਾਰਾ ਦਿਨ ਸੇਵਾ ਕਰਦੀ ਆ ਧੀਆਂ ਵਾਂਗੂ।
ਹਾਂ ਮੰਮੀ।
ਤੇ ਮੇਰੇ ਕੋਲ ਜਿਹੜੇ ਵਾਲੀਆਂ ਨੇ, ਮੈਂ ਤੈਨੂੰ ਦੇਊਂ ਵਾਲੀਆਂ।
ਬਾਲੀ ਮੰਮੀ ਤੁਹਾਡੇ ਕੋਲੇ?
ਹਾਂ ਹਾਂ, ਵਾਲੀਆਂ ਹੈਗੀਆਂ ਨੇ ਮੇਰੇ ਕੋਲ, ਤੇ ਮੈਂ ਉਹਨਾਂ ਨੂੰ ਸੱਦ ਲੈਣੀ ਉਰੇ, ਸੁੱਖੀ ਨੂੰ ਤੇ ਗੁਰਪ੍ਰੀਤ ਨੂੰ ਬੋਲ ਮਾਰ ਲੈਣੀ। ਇੱਥੇ ਬਿਠਾ ਕੇ ਉਹਦੇ ਸਾਹਮਣੇ ਹੀ ਮੈਂ ਤੈਨੂੰ ਫੜਾ ਦਊਂ ਰੌਲਾ ਪੈਣ ਤੋਂ ਫਿਰ।
ਠੀਕ ਹੈ ਮੰਮੀ।
ਮੈਂ ਲੈਣੇ ਬੁਲਾ ਕੇ ਗੁਰਪ੍ਰੀਤ ਨੂੰ, ਇਹਦੇ ਨਾਲ ਸੁ- ਸੁੱਖੀ ਆ ਜੂਗਾ।
ਬੁਲਾ ਲਿਓ ਮੰਮੀ।
ਐਂ ਕਰ ਗੁਰਪ੍ਰੀਤ, ਤਾਂ ਮੰਜਾ ਡਾਲ ਲੈ ਉਹਦੇ ਆ ਮੇਰੇ ਕੋਲ, ਇੱਥੇ ਬਹਿ ਜਾ ਤੂੰ। ਨਾਲ ਸੁੱਖੀ ਆਉਣ ਵਾਲਾ ਖੇਤੋਂ।
ਕਿਵੇਂ, ਕੋਈ ਗੱਲ ਕਰਨੀ ਸੀ?
ਹਾਂ, ਗੱਲ ਕਰਨੀ ਤੁਹਾਡੇ ਨਾਲ ਮੈਂ।
ਕਿਵੇਂ ਅੱਜ ਸਾਰਾ ਟੱਬਰ ਇਕੱਠਾ ਹੋਇਆ ਬੈਠਾ?
ਐਂ ਬਹਿ ਗਏ ਇਕੱਠੇ ਹੋ ਕੇ ਤਾਂ। ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਗੱਲ ਕਰਨੀ ਹੈ? ਕਿਹੜੀ ਗੱਲ ਕਰਨੀ ਆ?
ਤੇ ਮਨਦੀਪ ਨੇ ਭਾਈ ਮੇਰੀ ਸੇਵਾ ਬਹੁਤ ਕਰੀ ਹੈ। ਹੁਣ ਜਿਹੜੀ ਮੇਰੇ ਕੋਲ
ਸੇਵਾ ਤਾਂ ਗੁਰਪ੍ਰੀਤ ਨੇ ਵੀ ਬਹੁਤ ਕਰੀ ਆ ਮਾਂ ਤੇਰੀ।
ਇਹ ਤਾਂ ਫੇਰ ਉਹੀ ਕੁਛ ਕਰਨ ਲੱਗ ਗਈ ਸੀ ਭਾਈ ਮੇਰੇ ਨਾਲ, ਕਹਿੰਦਾ ਪਹਿਲੇ ਦਿਨ ਹੀ ਨਹੀਂ ਮੇਰੇ ਨਾਲ ਬਣਾਈ ਹੈਗੀ। ਮੈਂ ਤਾਂ ਹੁਣ ਇਹ ਜਿਹੜੀ ਮੇਰੇ ਕੋਲ ਆ ਬਾਲੀਆਂ ਨੇ, ਮੈਂ ਤਾਂ ਇਹਨੂੰ ਮਨਦੀਪ ਨੂੰ ਦੇਵਾਂਗੀ।
ਨਾਲੇ ਤੂੰ ਕਹਿੰਦੀ ਸੀ ਮਾਂ ਮੈਂ ਵਾਲੀਆਂ ਵੇਚਤੀਆਂ ਸੀ ਸਾਂਵਲੇ।
ਉਹ ਤਾਂ ਮੈਂ ਇਹ ਦੇਖਦੀ ਸੀ ਪੁੱਤ ਵੀ ਲਾਲਚ ਨਾਲ ਸਾਂਭਦੀ ਨੇ ਕਿ ਬਿਨਾਂ ਲਾਲਚ ਤੋਂ ਹੀ ਮੇਰੀ ਸੇਵਾ ਕਰਨੀ ਹੈ।
ਅੱਛਾ, ਬਾਲੀਆਂ ਹੈਗੀਆਂ ਸੀ ਹੈਂ ਤੇਰੇ ਕੋਲ?
ਹਾਂ, ਹੈਗੀਆਂ ਤੇ ਮੇਰੇ ਕੋਲ ਵਾਲੀਆਂ, ਇਹ ਮਨਦੀਪ ਦੀਆਂ ਨੇ, ਹੁਣ ਇਹਦੀ ਮੇਰ ਦੀਆਂ ਨੇ। ਲੈ ਪੁੱਤ ਮਨਦੀਪ, ਆ ਵਾਲੀਆਂ ਲੈ ਲੈ।
ਨਹੀਂ ਮੰਮੀ, ਤੁਸੀਂ ਰੱਖੋ।
ਨਾ ਤੈਂ ਮੇਰੀ ਸੇਵਾ ਕਰੀ ਹੈ, ਦੇਖ ਤੈਨੂੰ ਮੈਂ ਦੇਵਾਂਗੀ, ਲੈ।
ਨਹੀਂ ਨਹੀਂ, ਮੈਂ ਨਹੀਂ ਲੈਣੀ ਮੰਮੀ।
ਭਾਬੀ, ਹੱਕ ਤਾਂ ਤੇਰੀ ਹੀ ਬਣਦਾ ਗਾ ਵਾਲੀਆਂ ਤੇ, ਤੂੰ ਹੀ ਮੰਮੀ ਦੀ ਵੱਧ ਸੇਵਾ ਕੀਤੀ ਆ।
ਰੱਖ।
ਦੀਦੀ ਸਹੀ ਗੱਲ ਹੈ, ਮੰਮੀ ਸਹੀ ਗੱਲ ਕਹਿੰਦੇ ਨੇ, ਬਾਲੀਆਂ ਤੇ ਤੁਹਾਡਾ ਹੱਕ ਹੀ ਹੈ, ਕਿਉਂਕਿ ਮੈਨੂੰ ਤਾਂ ਜਦੋਂ ਪਤਾ ਲੱਗ ਗਿਆ ਸੀ ਵੀ ਬਾਲੀਆਂ ਹੈ ਨਹੀਂ ਗੀਆਂ, ਮੈਂ ਤਾਂ ਸੇਵਾ ਕਰਨੋਂ ਹਟ ਗਈ ਸੀਗੀ, ਕਿਉਂਕਿ ਮੈਂ ਤਾਂ ਲਾਲਚ ਮਾਰੀ ਕਰਦੀ ਸੀ। ਤੁਸੀਂ ਬਿਨਾਂ ਲਾਲਚ ਤੋਂ ਕੀਤੀ, ਇਹਦੇ ਤੁਹਾਡੇ ਹੀ ਹੱਕ ਬਣਦਾ ਵਾ ਇਹਨਾਂ ਤੇ।
ਤੇਰੀ ਹੱਕ ਆ ਭਾਬੀ ਇਹਨਾਂ ਤੇ ਤਾਂ।
ਮੰਮੀ, ਪਹਿਲਾਂ ਤਾਂ ਮੈਨੂੰ ਵੀ ਲਾਲਚ ਸੀਗਾ ਵੀ ਤੁਹਾਡੇ ਕੋਲੇ ਵਾਲੀਆਂ, ਤਾਂ ਮੈਂ ਥੋੜੀ ਸੇਵਾ ਕਰਦੀ ਸੀਗੀ, ਪਰ ਹੁਣ ਮੈਨੂੰ ਕੋਈ ਲਾਲਚ ਨਹੀਂ ਹੈਗਾ।
ਅੱਛਾ।
ਹੁਣ ਤਾਂ ਨਾ ਮੈਂ ਮਾਂ ਬਣਾ ਕੇ ਤੁਹਾਡੀ ਸੇਵਾ ਕੀਤੀ ਹੈ।
ਕੋਈ ਨਹੀਂ ਪੁੱਤ, ਫਿਰ ਮੈਂ ਵੀ ਧੀ ਬਣਾ ਕੇ ਹੀ ਦੇਤੀ ਤੈਨੂੰ।
ਮੰਮੀ, ਸਾਡੇ ਜਿਹੜਾ ਦੋਨਾਂ ਚ ਅੱਧੇ ਅੱਧੇ ਕਰ ਦੇ, ਇੱਕ ਦੀ ਇਹਨਾਂ ਨੂੰ ਦੇ ਦੋ, ਗੁਰਪ੍ਰੀਤ ਨੂੰ ਦੇ ਦੇ, ਇੱਕ ਮੈਨੂੰ ਦੇ ਦੇ ਵਾਲੀ।
ਪੁੱਤ, ਮੈਂ ਤਾਂ ਤੈਨੂੰ ਸਮਾਉਣੀ ਤੀਆਂ, ਦੇਖ ਸਾਂਭ ਲੈ ਤੂੰ।
ਲੈ ਗੁਰਪ੍ਰੀਤ, ਇੱਕ ਤੂੰ ਲੈ ਲਾ।
ਨਹੀਂ ਦੀਦੀ, ਇਹਨਾਂ ਤੇ ਤੁਹਾਡਾ ਹੱਕ ਹੀ ਹੈਗਾ, ਕਿਉਂਕਿ ਤੁਸੀਂ ਮੰਮੀ ਦੀ ਦਿਲੋਂ ਸੇਵਾ ਕੀਤੀ ਹੈਗੀ। ਮੈਂ ਤਾਂ ਲਾਲਚ ਮਾਰੀ ਸੇਵਾ ਕਰਦੀ ਸੀ, ਤਾਂ ਕਰਕੇ ਇਹ ਬਾਲੀਆਂ ਤੁਸੀਂ ਰੱਖੋ ਦੀਦੀ, ਤੁਹਾਡਾ ਹੱਕ ਹੈ ਇਹਨਾਂ ਤੇ, ਮੇਰਾ ਇਹਨਾਂ ਤੇ ਕੋਈ ਹੱਕ ਨਹੀਂ ਹੈਗਾ।
ਮੰਮੀ, ਆਹ ਲਓ ਵਾਲੀ, ਤੁਸੀਂ ਸਾਂਭ ਕੇ ਰੱਖ ਲਓ, ਜਦੋਂ ਮੈਨੂੰ ਲੋੜ ਹੋਈ ਮੈਂ ਤੁਹਾਡੇ ਤੋਂ ਲੈ ਲੂੰਗੀ।
ਤੂੰ ਰੱਖ ਲੈਂਦੀ ਪੁੱਤ, ਤੂੰ ਸਾਂਭ ਲੈਂਦੀ।
ਨਹੀਂ, ਕੋਈ ਨਾ ਮੰਮੀ, ਪਹਿਲਾਂ ਵੀ ਤੁਹਾਡੇ ਕੋਲੇ ਪਈਆਂ ਸੀਗੀਆਂ, ਤੁਸੀਂ ਸਾਂਭ ਲਓ, ਆਹ ਲਓ।
ਚੱਲ ਕੋਈ ਨੀ, ਜਿੱਦੇ ਤੈਨੂੰ ਨਾ ਲੋੜ ਹੋਈ ਵਿਆਹ ਸ਼ਾਦੀ ਚ, ਮੈਥੋਂ ਮੰਗ ਲਈ, ਪਾ ਕੇ ਲੈ ਜੀ, ਚੰਗਾ?
ਠੀਕ ਹੈ ਮੰਮੀ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਤੇ ਲਾਈਕ ਕਰਿਆ ਕਰੋ। ਸਾਡੀ ਵੀਡੀਓ ਤੇ ਵੱਧ ਤੋਂ ਵੱਧ ਕਮੈਂਟ ਕਰਿਓ ਤੇ ਵੀਡੀਓ ਦੱਸਿਓ ਵੀ ਕਿੱਦਾਂ ਦੀ ਲੱਗੀ। ਤੇ ਹੁਣ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ। ਅਨੀਤਾ ਗਰਗ, ਜਸਮੀਤ ਕੌਰ, ਕਮਲਪ੍ਰੀਤ, ਬੱਬੂ ਡੀਜੇ, ਜੇਠਾ ਲਾਲ, ਪੱਲਵੀ, ਰਿੰਕੂ ਰਾਣੀ, ਕੋਮਲ ਧਨੌਲਾ, ਜਸਪ੍ਰੀਤ ਕੌਰ ਮਾਨਸਾ, ਮਨਜੋਤ ਕੌਰ ਮਾਨਸਾ, ਪ੍ਰਗਟ ਸਿੰਘ ਧਨਪੁਰਾ, ਗੁਰਮੀਤ ਸੇਖੋਂ, ਜੱਗਾ ਦੁੱਲੋਵਾਲ, ਪ੍ਰੀਤ ਕੋਟਸ਼ਮੀਰ। ਧੰਨਵਾਦ ਜੀ, ਇਸੇ ਤਰ੍ਹਾਂ ਕਮੈਂਟ ਕਰਦੇ ਰਹੋ।